ਹਾਂਜੀ ਤੁਸੀਂ ਜੱਤੀ ਬੋਲਦੀ ਹੋਈ ਆ ਹਾਂਜੀ ਤੁਸੀਂ ਨਾ ਨੈਟ ਤੇ ਗੰਦਪੋਣੋਂ ਹਟਣਾ ਕਿ ਨਹੀਂ ਹਟਣਾ ਗੰਦ ਕਿਹੜਾ ਪਾਇਆ ਸੀ ਕਹਿਣੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤੀ ਕੀ ਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗਾਂ ਕੱਲੀਆਂ ਬਠਿੰਡੇ ਜੂ ਨਹੀਂ ਪਾਰਕਿੰਗਾਂ ਤਰਨਖੰਡੇ ਜੀ ਬਹੁਤ ਆ ਸੀ ਹਾਂਜੀ ਹੋਣੀ ਆ ਪਰ ਮੈਨੂੰ ਗਲਤੀ ਦੱਸੋ ਨਾ ਮੈਨੂੰ ਉਹ ਐਸਟਰੋਲ ਆਲਰੇਡੀ ਪਰਮੋਸ਼ਨ ਕਰਕੇ ਮੈਂ ਤਾਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ ਹੁਣ ਮੈਨੂੰ ਕਿਉਂ ਹੋਰ ਮੈ ਟਾਰਚਰ ਕਰਦੇ ਹੋ ਯਾਰ ਮੈਂ ਕਿਹੜੇ ਵੀ ਵੀਡੀਓ ਬਾਰੇ ਜਿੰਨਾਂ ਤੇ ਕਿਹੜੀ ਨੂੰ ਦੱਸ ਤੁਸੀਂ ਮੈਂ ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਕੋਈ ਦਾ ਸਰਕਲ ਦਾ ਹੁਆ ਨੋਰਮਲ ਸੌਂਗਸ ਤੇ ਵੀਰੇ ਅੰਕਲ ਤੁਸੀਂ ਜੋ ਵੀ ਹੋ ਨੋਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤਾਂ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਅਮਰਿਤਪਾਲ ਮੈਰਿਜ ਹੀ ਨਹੀਂ ਕਰ ਲੋ ਹੀ ਨਾ ਕਿ ਤੁਸੀਂ ਅਸਟ੍ਰੋਲੋਜੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਂਡਿੰਗ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੇ ਬਸ ਇਹੀ ਗ ਇਹ ਗੱਲ ਮੈਂ ਮੰਨ ਲਈਗੀ। ਪਹਿਲੇ ਪੰਜਾਬ ਦਾ ਫੇੜਾ ਤੁਸੀਂ ਕਰ ਕਰਤਾ ਵਾ ਤੁਸੀਂ ਇਹ ਚੰਗੀ ਐ ਕਾਹਦੀਆ ਟਿਕਦਾ ਉਹ ਤੇ ਇੰਸਟਾਗ੍ਰam ਆਇਆ। ਚਲੋ ਠੀਕ ਹੈ ਤੁਸੀਂ ਕਿਹਾਨੇ ਕਿ ਮੈਂ ਆਪਣਾ ਪੇਜ ਬੰਦ ਕਰਦਾ। ਮੈਂ ਤਾਂ ਇਹ ਗੱਲ ਕਹਿਨੀ ਆਂ ਜੈਨਾ ਮੰਗ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਏਗੀ ਗੁਰੂ ਮਹਾਰਾਜ ਤੋਂ ਮਾਫੀ। ਚਲੋ ਠੀਕ ਹੈ ਗਲਤ ਵੀਡੀਓ ਦੱਸੋ ਕਿਹੋ ਜੀ ਨਹੀਂ ਪੈਣੀ ਚਾਹੀਦੀ ਉਹ ਮੈਂ ਨਹੀਂ ਪਾਉਂਦੀ ਪੈਣੀ। ਕੋਈ ਵੀ ਤੰਗੀ ਕੋਲੀ ਵਿੱਚ ਜਿਹੜਾ 100 ਦਾ ਵੀਡੀਓ ਨਹੀਂ ਪੈ ਗਈ ਤੁਹਾਨੂੰ ਦੱਸਤਾ ਜੀ ਬਟ ਇਦਾਂ ਨਹੀਂ ਨਾ ਅਕਲ ਮੇਰੇ ਘਰ ਦਾ ਖਰਚਾ ਮੇਰਾ ਬੋਖਾ ਮੈਂ ਆਪਣੇ ਘਰ ਦੇ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿਦਾਂ ਕਰ ਮੈਨੂੰ ਕੁਸ਼ੌਕ ਥੋੜੀ ਵੀਡੀਓ ਪਾਉਣ ਤਾਂ ਮੈਨੂੰ ਵੀ ਸਮਝੋ ਨਾ ਨਹੀਂ ਖਰਚਾ ਤਾਂ ਦੇਖਾਰਦਾ ਹੈਗਾ ਤੇਰਾ ਘਰ ਵਾਲਾ ਕੀ ਲੰਗਰਾ ਮੇਰਾ ਘਰ ਬੜਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂ ਹੈਗਾ ਮੇਰਾ ਭਰਾ ਨਹੀਂ ਹੈਗਾ ਮੇਰੀ ਮਾਂ ਵਾ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੋ ਮੈਂ ਸਾਰੇ ਕਾਉਂਟ ਬੰਦ ਕਰ ਦੂੰਗਾ ਕੰਮ ਨਹੀਂ ਕਰ ਸਕਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਪਰ 1 ਸਾਲ ਡੇਢ ਸਾਲ ਨੂੰ ਜਾਣਾ हां देर शाम ਨੂੰ ਜਾਂ ਤੇਰਾ ਘਰ ਨਾਲ ਹਥਿਆਰਾਂ ਦਾ ਕੰਮ ਕਰਦਾ ਅਸੀਂ ਜੇ ਤੱਕੀ ਉਹਦੇ ਕੋਲਤੀ ਜਾ ਰਹੀ ਹੈ ਕਿਥੇ ਪੂੰਜ ਕਿੰਨੀਆਂ ਫੋਟੋਆਂ ਹਥਿਆਰਾਂ ਦੇ ਨਾਲ ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ ਤੇਰੇ ਘਰ ਵਾਲੇ ਨੇ ਗੱਲ ਫੋਟ ਬੈਸ ਕੀਤੀ ਗਈ ਆ ਕੀ ਠੀਕ ਆ ਅਸੀਂ ਤੇ ਤੁਹਾਡੇ ਘਰ ਬੰਦਾ ਭੇਜਿਆ ਸੀ ਉਹਨੇ ਇਹਨੂੰ ਖੁਦ ਇਹਨੇ ਸਾਫ ਪਈ ਲੁਕਾਇਆ ਲੀ ਆ ਕੋ ਮੈਂ ਤੇ ਆਪ ਦੇਖੋ ਮੈਂ ਖਿਆਰ ਦਿੰਨਾ ਵਾਂ ਬੰਦਿਆਂ ਨੂੰ ਦਿੰਨਾ ਵਾਂ ਮੇਰੇ ਘਰ ਵਾਲੇ ਹਜੇ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਵਾਂ ਮੈਨੂੰ ਹਥਿਆਰਾਂ ਨਾਲ ਪਰ ਪਲੀਜ਼ ਜਿਹੜੀ ਗੱਲ ਹੈਗੀ ਉਹ ਬੋਲੋ ਨਾ ਇਹਦਾ ਆਪਣੇ ਘਰਾਂ ਨੂੰ ਪੁੱਛੋ ਪੁੱਛਦੀ ਪਈ ਆ ਮੈਨੂੰ ਸਭ ਪਤਾ ਉਹਦਾ ਫੋਨ ਮੇਰੇ ਕੋਲ ਨਹੀਂ ਉਹ ਜਿਹੜਾ ਇਹਨੇ ਇਹ ਨੂੰ ਜਰਾ ਚਾਹੋ ਤਾਂ ਕੋਈ ਵੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਉਹ ਕਿਹੜਾ ਕਰਤਾ ਪੰਜਾਬ ਦਾ ਚਲੋ ਠੀਕ ਆ ਜੇ ਤੁਹਾਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੇਰੇ ਦੀ ਕੋਈ ਫੋਟੋ ਕਾ ਵੀਡੀਓ ਕੋਈ ਆਹੋ ਜੀ ਪੈ ਗਿਆ ਪਹਿਲਾਂ ਨੂੰ ਮੈਂ ਤੁਹਾਡੀ ਕੋ ਪ੍ਰਿੰਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਵਾਂ ਮੈਂ ਨਹੀਂ ਬੇਕੂ ਬੈਠਿਆ ਮੈਂ ਕਿਹੜੀ ਜਿੰਦਗੀ ਦੀ ਮਾਫੀ ਮੰਗਣ ਕੋਲ ਮੈਂ ਮੰਗੀ ਹੈ ਨਾ ਤੁਸੀਂ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਕੂ ਬੈਠੇ ਤੁਸੀਂ ਪਿਆਰ ਨਾਲ ਗੱਲ ਕਰ ਮੈਂ ਕਿਨੇ ਟਾਈਮ ਦੀ ਕਰਦੀ ਪੈਣਾ ਕਿ ਵੀਰੇ ਹਾਂ ਚੱਕੋ ਕੁ ਦੇ ਦੋ ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੇਰਾ ਸ਼ੌਕ ਨਹੀਂ ਮੈਂ ਆਪਣੀ ਜਵਾਬੜ ਜਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਕਿਉਂ ਤਾਂ ਕਰਦੇ ਮੈਂ ਉਹ ਮੈਨੂੰ ਤਾਂ ਯਾਰ ਅਸਲ ਨਹੀਂ ਡਿਪਰੈਸ਼ਨ ਪੰਜ ਪੰਜ ਲੋਕਾਂ ਤੋਂ ਮੰਗ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਕਹਿੰਦਾ ਤੇਰਾ ਕਮਾਉਂ ਜੱਗਾ ਨਹੀਂਗਾ ਤੇ ਮਾ ਲੂਗਾ ਕੋਈ ਨਹੀਂ ਉਹ ਕਮਾ ਲੂਗਾ ਨਹੀਂ 100 ਮੰਗੇ ਵੀ ਕੋਈ ਫਿਰ ਕਰੇ ਪਾ ਕੇ ਬਈ ਜੇ ਤੁਹਾ ਕੋਈ ਹੋਣਾ ਨਹੀਂ ਆ ਮੇਰੇ ਉਸ ਸਭ ਕੁਝ ਹੈਗਾ ਬਾਕੀ ਕੋਈ ਕਹਿਣ ਨੂੰ ਦਿੰਦਾ ਥੋੜੀ ਹੋ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਸੋਚਣ ਕਿ ਜਿਤਨੂੰ ਆਪ ਕਮਾਉਣ ਲੱਗੂਗਾ ਤੇ ਉਦਨ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਤੇਰੇ ਸਾਥ ਸਾਰਾ ਬੰਦੀ ਹੈ ਕਿ ਜੇ ਅਸੀਂ ਕਮਾਉਂਦੇ ਨਹੀਂ ਆ ਮੇਰਾ ਮੁੰਡਾ ਕਮਾਉਂਦਾ ਹੈ ਤੂੰ ਲੱਚਰ ਦਾ ਬਲਾਵਾ ਕਰ ਮੈਂ ਲੈਕਚਰ ਤਾਂ ਕਿਹੜੀ ਫੜਾਈ ਮੈਂ ਨਹੀਂ ਗਈ ਹੋਗੀ ਥੋੜੀ ਵੀਡੀਓ ਬਣਾਉਣੀ ਆ ਲੈਕਚਰ ਤਾਂ ਬੁਲਾਉਂਦੇ ਗਿਓ ਠੀਕ ਕਰਦੇ ਬੈਗੇ ਯਾਰ ਤੂੰ ਇਹ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ ਤੋ ਇਹ ਸਿੰਪਲ ਵੀਡੀਓ ਵੇਖ ਕੇ ਚਲੋ ਕੋਲ ਲਾਡੀ ਤੁਹਾਨੂੰ ਕਾਉਣ ਵਾਸਤੇ ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਨ ਉਹ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ? ਮੇਰਾ ਕੋਈ ਫੇਕ ਨੰਬਰ ਦਾ ਕਾਉਂਟ ਨਹੀਂ ਹੁੰਦਾ ਪਿਆ ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਨਾ 2 ਦਿਨਾਂ ਦੇ ਵਿੱਚ ਵਾਇਰੂਲ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਅਜਿਦੋਂ ਤੀਜੇ ਦਿਨ ਆਪਣਾ ਇਲ ਅਹੀ ਨਹੀਂ ਪ੍ਰਵਾਹ ਕਰਨੀ ਤੇਰਾ ਬੱਚਾ ਹੈਗਾ ਨਹੀਂ ਟਿਕਾਵਾ ਤੇ ਪਾਉਂ ਦਾ ਪਿੱਛੇ ਕੋਈ ਹੈਗਾ ਤੇ ਨਹੀਂ ਚਲੋ ਠੀਕ ਆ ਹਾਂ ਕੱਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਖਾਡਦਾ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰ ਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਕੈਸਟ੍ਰੋਲੋਜੀ ਪਰ ਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨੋਮਰਿਥ ਪਰ ਵਾਰਨਿੰਗ ਦਿੱਤੀ ਉਹ 3-4 ਮਹੀਨੇ ਬਾਅਦ ਮੈਨੂੰ 3 ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3-4 ਮਾ ਤੋਂ ਮੰਨ ਮੈਂ ਕੋਈ ਵੀ ਹੋ ਜੀ ਅਸਟ੍ਰੋਲੋਜੀ ਪ੍ਰੋਮੋਸ਼ਨ ਕੋਈ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾ ਦੋਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇ ਕੋ ਦੋ ਦਿਨ ਦਾ ਟਾਈਮ ਆ ਤੇ ਤੀਸਰੇ ਦਿਨ ਨਾਲ ਤੇਰੇ ਵੱਲ ਦੇ ਕੇ ਨਾ ਤੇਰੇ ਦੁਆਗਵਾ ਦੇ ਕੇ ਨਾ ਕੇ ਹਲ ਨਹੀਂ ਦੇਖਣਾ ਮੇਰਾ ਫਾਈਵ ਮਨ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ ਫਾਈਵ ਮਨ ਬੜੇ ਸੇ ਇਨਸੈਕਚਰ ਨੂੰ ਵਾਲੇ ਮੇਰੇ ਨਾ ਦਿਮਾਗ ਤੇ ਮੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਰੋਲ ਵੜ ਕੇ ਮੇਰਾ ਦਿਮਾਗ ਰੋਪ ਹੋ ਗਿਆ ਮੈਂ ਅੱਜ ਤੱਕ ਇਹ ਸੋਸ਼ਲ ਮੀਡੀਆ ਤੇ ਅਗਿਉ ਰਹੀਆਂ ਮੇਰਾ ਫਸਟ ਡੇ ਆ ਕਿ ਮੈਨੂੰ ਇਹਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਦੀ ਤੂੰ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਹਣ ਮੈਨੂੰ ਦੱਸੋ ਨਾ ਇੱਥੇ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਕਿਰੇ ਐਡਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾੜ ਜਾੜ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਛ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈ ਆਦੋ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਜ਼ ਕਰਦੀ ਕਿੱਥੇ ਆ ਨਾ ਉਹ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਰੀਆਂ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬੰਦ ਉਹ ਆ ਕੇ ਵੀਡੀਓ ਅਪਲੋਡ ਕਰਦੀ ਆ ਤੋ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀਤਮ ਕੀ ਨੀ ਦਵਾ ਬਣਾ ਹੱਥ ਜੋੜ ਕੇ ਆਹ ਯਕਿਨ ਹੈ ਤੁਹਾਨੂੰ ਕਿ ਮੈਂ ਕਿਤੇ ਤੁਹਾਨੂੰ ਅਭੀ ਨਹੀਂ ਮੰਗਦੀ ਮੈਂ ਸਾਰੇ ਤੁਹਾਨੂੰ ਮੰਗਦੀ ਆ ਮੈਨੂੰ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਰ ਜਿੱਥੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮਿਲਦੂ ਕਿਤਾ ਪਿਆ